ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ 2 ਜੁਲਾਈ ਹੈ, ਤਕਰੀਬਨ ਸਮੂਹ BJP ਦੀ ਲੀਡਰਸ਼ਿਪ ਨੇ ਜਿਹੜਾ ਜਲੰਧਰ ਵੈਸਟ ਦੇ ਵਿੱਚ ਜਿਹੜਾ ਡੇਰਾ ਡਾਲ ਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ BJP ਦੇ ਜਲੰਧਰ ਵੈਸਟ ਤੋਂ ਉਮੀਦਵਾਰ Sheetal Angural ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਸ਼ੁਰੂ ਕਰਤਾ। ਤਾਂ ਕੀ ਹਾਲਾਤ ਹੋਣਗੇ ਜਲੰਧਰ ਵੈਸਟ ਦੇ ਆਉਣ ਵਾਲੇ ਦਿਨਾਂ ਦੇ ਵਿੱਚ? ਬਾਕੀ ਸਿਆਸੀ ਪਾਰਟੀ ਜਿਹੜਾ ਦਮਖਮ ਲਗਾਉਣਾ ਸ਼ੁਰੂ ਕਰਤਾ, ਤਾਂ ਹਰ ਜਿਹੜਾ ਜਲੰਧਰ ਵੈਸਟ ਦਾ ਜਿਹੜਾ ਬਾਸ਼ਿੰਦਾ ਆ ਉਹ ਕਿਸ ਤਰ੍ਹਾਂ ਦਾ MLA ਚਾਹੁੰਦਾ ਆ, ਤਾਂ ਕਿਸ ਤਰ੍ਹਾਂ ਦੇ ਉਹਨਾਂ ਦੇ ਜਿਹੜੇ ਹਾਲਾਤ ਅੱਗੇ ਆਉਣ ਵਾਲੇ ਹੋਣਗੇ ਜਲੰਧਰ ਵੈਸਟ ਦੇ, ਤਾਂ ਕਿਹੜਾ ਉਹ ਉਮੀਦਵਾਰ ਹੋਊਗਾ ਜਿਹੜਾ ਜਲੰਧਰ ਦੇ ਇਲਾਕੇ ਦੇ ਵਿੱਚੋਂ ਇੱਕ ਜਿਹੜਾ ਮੁੱਢਲੀ ਸਮੱਸਿਆ ਨਸ਼ੇ ਨੂੰ ਲੈ ਕੇ ਉਹ ਦੂਰ ਕਰੇਗਾ। ਖੈਰ, ਇਹ ਤਾਂ ਸਮਾਂ ਦੱਸੂਗਾ, ਲੇਕਿਨ ਕਿਤੇ ਨਾ ਕਿਤੇ ਇਸ ਟਾਈਮ ਜਿਹੜਾ ਜਲੰਧਰ ਵੈਸਟ ਜਿਹੜਾ ਭਖਦਾ ਮੁੱਦਾ ਉਹ ਨਸ਼ੇ ਨੂੰ ਲੈ ਕੇ, ਛੋਟੇ ਛੋਟੇ ਬੱਚੇ ਵੀ ਨਸ਼ੇ ਕਰਦੇ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦ ਸਾਰੇ ਮੁੱਦੇ ਤੇ ਮੇਰੇ ਨਾਲ ਮੌਜੂਦ ਹੈ Harjot Kamal ਜੀ, ਜਿਹੜੇ ਐਕਸ MLA ਆ ਮੋਗੇ ਤੋਂ। ਸਵਾਗਤ ਹੈ dainiksavera ਟੀਵੀ 'ਚ।
Thank you ਜੀ ਸੰਦੀਪ।
ਕਮਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਤਾਂ ਅਸੀਂ ਸੁਣਦੇ ਸੀ ਵੀ ਸਰਹੱਦੀ ਇਲਾਕੇ ਜ਼ਿਆਦਾ ਨਸ਼ਾ ਵਿਕਦਾ, ਸ਼ਹਿਰ ਜਲੰਧਰ ਸ਼ਹਿਰ ਹੈ, ਸਪੋਰਟਸ ਸਰਜੀਕਲ ਕੰਮ ਹੈ, ਸਪੋਰਟਸ ਦਾ ਨਾਮ ਸੁਣਦੇ ਜਲੰਧਰ ਨਾਮ ਆਉਂਦਾ, ਲੇਕਿਨ ਛੋਟੀਆਂ ਬਸਤੀਆਂ ਨਸ਼ਾ ਜ਼ਿਆਦਾ, ਕਿਸ ਤਰ੍ਹਾਂ ਦੇਖਦੇ ਹੋ ਇਲਾਕੇ?
ਸੰਦੀਪ ਜੀ, ਮੈਨੂੰ 2 ਕੁ ਦਿਨ ਹੋ ਗਏ ਇੱਥੇ ਆਏ ਨੂੰ ਔਰ ਮੈਂ ਜਿਹੜੀਆਂ ਇਸ ਜਲੰਧਰ ਵੈਸਟ ਦੇ ਵਿੱਚ ਬਸਤੀਆਂ ਦੇ ਵਿੱਚ ਜਾਂ ਜਿੰਨੇ ਕੁ ਲੋਕਾਂ ਨੂੰ ਮਿਲਿਆ, ਲੋਕਾਂ ਦੀ ਚਾਹੇ ਮੈਂ ਇੱਥੇ ਦੀ ਗੱਲ ਕਰਾਂ, ਚਾਹੇ ਮੈਂ ਮੋਗੇ ਤੋਂ ਰਿਹਾ ਮੈਂ ਮੋਗੇ ਦੇ ਪਿੰਡਾਂ 'ਚ ਜਾਂਦਾ। ਅਸੀਂ ਐਤਕੀ ਮੋਗੇ ਦੇ ਵਿੱਚੋਂ ਅਸੀਂ ਐਤਕੀ ਕਾਂਗਰਸ ਤੋਂ 6350 ਵੋਟ ਅੱਗੇ ਰਹੇ ਹਾਂ, ਅਕਾਲੀ ਦਲ ਤੋਂ 14,500 ਵੋਟ ਅੱਗੇ ਰਹੇ ਹਾਂ। ਉਹਦਾ ਕਾਰਨ ਇਹੀ ਆ ਵੀ ਲੋਕਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਇਹ ਗੱਲ ਚੱਲ ਪਈ ਆ ਵੀ ਭਾਜਪਾ ਆਊਗੀ ਤਾਂ ਹੀ ਪੰਜਾਬ ਬਚਣਾ। ਔਰ ਮੇਨ ਜਿਹੜੇ ਮਸਲੇ ਆ, ਜਿਹੜੇ ਮੈਂ ਜੇ ਇਸ ਜਲੰਧਰ ਵੈਸਟ ਦੀ ਗੱਲ ਕਰਾਂ, ਤੁਸੀਂ ਇੱਕ ਚੀਜ਼ ਦੇਖੋ ਕਿ ਅੱਜ ਆਪਾਂ ਨੂੰ ਪਤਾ ਆ ਕਾਂਗਰਸ ਤੇ ਆਮ ਆਦਮੀ ਪਾਰਟੀ ਦਿੱਲੀ ਤੋਂ 4 ਤੇ 3 ਸੀਟਾਂ ਤੇ ਰਲ ਕੇ ਲੜੇ ਆ ਔਰ 4 ਤੇ 3 ਸੀਟਾਂ ਦੇ ਰਲੇਵੇਂ ਨਾਲ ਇਹ ਹੋ ਗਿਆ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਉਹਦੀਆਂ ਵੋਟਾਂ ਇਕੱਠੀਆਂ ਹੋ ਗਈਆਂ, ਪਰ ਉਹਦੇ ਬਾਵਜੂਦ ਵੀ ਲੋਕਾਂ ਨੇ ਉੱਥੇ BJP ਨੂੰ 7 ਦੀਆਂ 7 ਸੀਟਾਂ ਦਿੱਤੀਆਂ। ਸੋ ਇਹ ਲੋਕਾਂ ਦੀ ਇੱਕ ਜਿਹੜੀ ਆਉਣ ਵਾਲੇ ਸਮੇਂ ਦੇ ਬਾਰੇ ਲੋਕਾਂ ਦੀ ਜਿਹੜੀ ਭਵਿੱਖ ਦੀ ਰਣਨੀਤੀ ਆ ਉਹ ਇਹ ਹੈਗੀ ਆ। ਇੱਥੇ ਦੀ ਜੇ ਮੈਂ ਗੱਲ ਕਰਾਂ, ਮੈਂ ਜਿੱਥੇ ਵੀ ਗਿਆ, ਜਿਹੜਾ ਪਾਣੀ ਦਾ ਮਸਲਾ ਆ, ਸੀਵਰੇਜ ਦਾ, ਪੀਣ ਵਾਲੇ ਪਾਣੀ ਦਾ, ਉਹਦੇ ਤੋਂ ਇਲਾਵਾ ਸਭ ਤੋਂ ਵੱਡੀ ਜਿਹੜੀ ਸਮੱਸਿਆ ਆ ਉਹ ਇੱਥੇ ਨਸ਼ੇ ਦੀ ਆ। ਹਰ ਬੰਦਾ ਇੱਕੋ ਹੀ ਗੱਲ ਕਹਿੰਦਾ ਕਿ ਸਾਨੂੰ ਪਾਣੀ ਘੱਟ ਮਿਲ ਜੇ, ਸਾਨੂੰ ਰੋਟੀ ਘੱਟ ਮਿਲ ਜੇ, ਪਰ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਕਿਸੇ ਤਰ੍ਹਾਂ ਨਸ਼ਿਆਂ ਤੋਂ ਬਚ ਜੇ। ਤੁਸੀਂ ਗੱਲ ਕੀਤੀ ਆ ਜਲੰਧਰ ਸਪੋਰਟਸ ਹੱਬ ਰਿਹਾ, ਔਰ ਇਹ ਇੰਡਸਟਰੀ, ਇਹਦੇ ਨਾਲ, ਇਸ ਇੰਡਸਟਰੀ ਦੇ ਨਾਲ ਪੂਰਾ punjab ਬਚਿਆ ਪਿਆ ਸੀ, ਬੱਚੇ ਖੇਡਣ ਲੱਗ ਜਾਂਦੇ ਸੀ, ਇੱਧਰੋਂ ਬਚਦੇ ਸੀ। ਪਰ ਹੁਣ ਹਾਲਾਤ ਇਹ ਬਣੇ ਪਏ ਆ ਵੀ ਬੱਚੇ ਖੇਡਣ ਵਾਲੇ ਰਹੇ ਹੀ ਨਹੀਂ। ਨਸ਼ਿਆਂ 'ਤੇ ਇੰਨਾ ਜ਼ਿਆਦਾ ਬੁਰਾ ਹਾਲ ਹੈ ਔਰ ਉਹਦੇ ਵਾਸਤੇ ਹਰ ਬੰਦਾ ਅੱਜ ਇਹ ਗੱਲ ਨੂੰ ਸਮਝਣ ਲੱਗ ਪਿਆ ਕਿ punjab ਨੂੰ ਕਿਸੇ ਕਮੇਡੀ ਦੀ ਲੋੜ ਨਹੀਂ, punjab ਨੂੰ ਐਕਸ਼ਨ ਦੀ ਲੋੜ ਆ। ਔਰ ਇਹ punjab ਦੀ ਤਰਾਸਦੀ ਹੈ ਕਿ punjab ਦੇ ਜਿਹੜੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਆ, ਉਹ ਇੱਕ ਸਟੇਟਸਮੈਨ ਵਾਂਗੂ ਨਹੀਂ, ਇੱਕ ਸਟੇਜ ਵਾਂਗੂ ਹੀ punjab ਨੂੰ ਚਲਾ ਰਹੇ ਆ। ਸੋ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਤੁਹਾਡੇ ਮਾਧਿਅਮ ਤੋਂ ਕਿ ਤੁਹਾਡੇ ਕੋਲੇ ਇੱਕ ਮੌਕਾ ਆ। ਹੁਣ ਮੈਂ ਉਹਨਾਂ ਦੇ ਜਿਹੜੇ MLA ਸਾਹਿਬਾਨ ਨੇ, ਲੀਡਰ ਆ, ਉਹਨਾਂ ਨੂੰ ਚੀਕਾਂ ਮਾਰਦੇ ਸੁਣਿਆ ਵੀ ਸਾਨੂੰ ਸੁਣਵਾਈ ਨਹੀਂ ਸਾਡੀ ਹੈਗੀ। ਮੈਂ ਚਾਹੇ ਉਹ ਅੰਮ੍ਰਿਤਸਰ ਦੀ ਗੱਲ ਕਰਾਂ, ਕਿਤੇ ਗੱਲ ਕਰਾਂ, ਉਹ ਕਹਿੰਦੇ ਅਫਸਰ ਨਹੀਂ ਸੁਣਦੇ। ਕਿਉਂ ਨਹੀਂ ਸੁਣਦੇ? ਕਿਉਂਕਿ ਉਹਨਾਂ ਦੇ ਵੱਡੇ ਲੀਡਰ, ਉਹਨਾਂ ਦੀ ਸੁਣਵਾਈ ਕੋਈ ਨਹੀਂ ਹੈਗੀ, ਇਸ ਕਰਕੇ ਉਹਨਾਂ ਦੀ ਅਫਸਰ ਨਹੀਂ ਸੁਣਦੇ। ਆਹ ਉਹਨਾਂ ਕੋਲ ਮੌਕਾ ਆ। ਜੇ ਇਸ ਮੌਕੇ BJP ਕਾਮਯਾਬ ਹੁੰਦੀ ਆ ਤਾਂ ਦੋ ਚੀਜ਼ਾਂ ਹੋਣਗੀਆਂ। ਪਹਿਲੀ ਤਾਂ ਜਲੰਧਰ ਵਾਸੀਆਂ ਨੂੰ ਸਭ ਤੋਂ ਵੱਡੀ ਰਾਹਤ ਇਹ ਮਿਲੂਗੀ ਕਿ ਸੈਂਟਰ ਦੇ ਵਿੱਚ BJP ਤੀਜੀ ਵਾਰੀ ਸਰਕਾਰ ਬਣ ਗਈ ਔਰ ਇੱਥੇ ਜਲੰਧਰ ਦੇ ਵਿੱਚ ਪੈਸਾ ਕਿਸੇ ਏਜੰਸੀ ਦੇ ਕਿਸੇ ਦੇ ਥਰੂ ਹੀ ਲੱਗਣਾ, ਸਿੱਧਾ ਨਹੀਂ ਉਹ ਭੇਜ ਸਕਦੇ। ਜੇ BJP ਦਾ MLA ਜਿੱਤਦਾ, ਇਹਦੇ ਜਿੱਤਣ ਦੇ ਨਾਲ ਹੀ ਕਾਰਪੋਰੇਸ਼ਨ ਦਾ ਰਾਹ ਪੱਧਰਾ ਹੋਊਗਾ, ਇੱਥੇ MLA ਬਣੂਗਾ, ਇੱਥੇ ਕਾਰਪੋਰੇਸ਼ਨ BJP ਦੀ ਬਣੂਗੀ। ਸੈਂਟਰ ਗੌਰਮੈਂਟ ਨੇ ਇਹਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ, ਪਰ ਉਹ ਦਰਜਾ ਤਾਂ ਦਿੱਤਾ, ਪੈਸੇ ਨਹੀਂ ਲੱਗ ਰਹੇ। ਅੱਜ ਹੋ ਕੀ ਰਿਹਾ, ਜਿਹੜੇ ਸੈਂਟਰ ਦੇ ਵੈਲਨੈਸ ਕਲੀਨਿਕ ਸੀ ਉਹਨਾਂ ਤੇ ਵੀ ਕੂਚੀ ਮਾਰ ਕੇ ਆਮ ਆਦਮੀ ਪਾਰਟੀ ਕਲੀਨਿਕ, PHCਆਂ, CHCਆਂ, ਜਿੱਥੇ ਲੋਕ ਰਾਤ ਨੂੰ ਜਾ ਕੇ ਡਿਲੀਵਰੀ ਕਰਾ ਲੈਂਦੇ ਸੀ, ਐਮਰਜੈਂਸੀ ਲੈ ਲੈਂਦੇ, ਉੱਥੇ ਡਾਕਟਰ 5 ਵਜੇ ਤਾਈਂ ਬੈਠਾ, 5 ਵਜੇ ਬੰਦ ਕਰਕੇ ਹੱਟੀ ਅਗਲਾ ਚੱਲ ਜਾਂਦਾ, ਲੋਕ ਤੜਫਦੇ ਪਏ ਆ। ਸੋ ਆਹ ਮੌਕਾ ਹੈਗਾ ਪੰਜਾਬੀਆਂ ਵਾਸਤੇ, ਜਲੰਧਰ ਵਾਸੀਆਂ ਵਾਸਤੇ ਕਿ ਆਓ ਆਪਾਂ ਭਾਜਪਾ ਨੂੰ ਇੱਥੋਂ ਜਿਤਾਈਏ, Sheetal Angural ਨੂੰ ਇੱਥੋਂ ਜਿਤਾਈਏ, ਤਾਂ ਕਿ ਇੱਕ ਸੰਦੇਸ਼ ਜਾਵੇ ਉਸ ਆਮ ਆਦਮੀ ਪਾਰਟੀ ਦੇ ਜਿਹੜੇ ਸਰਵੋ ਸਰਵਾ ਵੱਡੇ ਲੀਡਰ ਆ, ਉਹਨਾਂ ਨੂੰ ਵੀ ਕੰਨ ਹੋਣ ਤੇ ਉਹ punjab ਦੇ ਬਾਰੇ ਉਹ ਵੀ ਕੁਝ ਸੋਚਣ ਲੱਗਣ। ਆਪਣੇ ਜਿਹੜੇ ਉਹਨਾਂ ਦੇ MLA ਚੀਕਾਂ ਮਾਰਦੇ, ਉਹਨਾਂ ਦੀ ਸੁਣਵਾਈ ਵੀ ਤਾਂ ਹੀ ਹੋਊਗੀ ਜੇ ਇੱਥੋਂ ਉਹਨਾਂ ਦੀ ਪਾਰਟੀ ਨੂੰ ਜੇ ਓਵਰਟੇਕ ਕਰਦੀ ਆ ਭਾਜਪਾ ਔਰ ਇੱਥੇ ਕਾਰਪੋਰੇਸ਼ਨ ਬਣੂਗੀ। ਜਿਹੜਾ ਸਮਾਰਟ ਸਿਟੀ ਦਾ ਦਰਜਾ ਆ, ਉਹਦੀਆਂ ਪਾਣੀ ਦੀਆਂ, ਸੀਵਰੇਜ ਦੀਆਂ ਸਮੱਸਿਆਵਾਂ ਸੈਂਟਰ ਗੌਰਮੈਂਟ ਪੈਸੇ ਭੇਜ ਕੇ ਹੱਲ ਕਰਾਊਗੀ। ਔਰ ਸਭ ਤੋਂ ਵੱਡੀ ਗੱਲ, Punjab ਦੇ ਵਿੱਚ ਇਸ ਵੇਲੇ ਇੱਕ ਸਥਿਰ ਸਰਕਾਰ ਦੀ ਜ਼ਰੂਰਤ ਆ, ਉਹ ਲੋਕ BJP ਦੇ ਮੂੰਹ ਵੱਲ ਦੇਖਦੇ ਆ। ਸੋ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਆਓ ਆਪਾਂ ਭਾਜਪਾ ਦਾ ਹੱਥ ਮਜ਼ਬੂਤ ਕਰੀਏ ਤਾਂ ਕਿ ਇਸ ਜਿਹੜੀ ਬੋਲੀ ਸਰਕਾਰ ਆ ਉਹਦੇ ਵੀ ਕੰਨ ਖੁੱਲਣ ਔਰ ਭਾਜਪਾ ਇੱਥੇ ਸਿੱਧੇ ਤੌਰ ਤੇ ਆਪਣਾ ਨਿਵੇਸ਼ ਕਰ ਸਕੇ ਔਰ ਲੋਕਾਂ ਦਾ ਕੋਈ ਫਾਇਦਾ ਹੋ ਸਕੇ। ਸਾਡੇ ਬੱਚੇ ਆ ਟੀਕੇ, ਸਿਰਿੰਜ, ਸੂਈ ਵਿੱਚ ਲੈ ਕੇ ਜਿਹੜੇ ਮਰ ਰਹੇ ਆ, ਉਹਦੇ ਤੋਂ ਬਚ ਸਕਣ।
ਤੁਸੀਂ ਗੱਲ ਕੀਤੀ ਹੈ ਇੱਕ ਨਸ਼ੇ ਦੀ, ਆਪਾਂ ਗੱਲ ਕੀਤੀ ਤੇ ਜਵਾਬ ਬਹੁਤ ਬਖੂਬੀ ਜਵਾਬ ਦਿੱਤਾ। ਇੱਕ ਤੁਸੀਂ ਗੱਲ ਕੀਤੀ ਹੈ ਸਮਾਰਟ ਸਿਟੀ ਦੀ ਗੱਲ ਕੀਤੀ ਹੈ। ਸਮਾਰਟ ਸਿਟੀ ਨੇ ਜਲੰਧਰ ਵਾਸਤੇ ਕਾਫੀ ਕਰੋੜਾਂ ਰੁਪਏ ਭੇਜੇ, ਲੇਕਿਨ ਉਹ ਪਿਛਲੇ ਵਾਰੀ ਵੀ ਮੈਂਬਰ ਲੋਕ ਸਭਾ ਦੇ ਚੁਣਾਵ ਹੋਏ ਸੀ, ਉਦੋਂ ਵੀ ਗੱਲ ਕੀਤੀ ਵੀ ਵਿਜੀਲੈਂਸ ਜਾਂਚ ਹੋ ਗਈ। ਆਖਿਰ ਸੈਂਟਰ ਗੌਰਮੈਂਟ ਨੇ ਜਲੰਧਰ ਵਾਸਤੇ ਪੈਸਾ ਭੇਜਿਆ ਸਮਾਰਟ, ਲੇਕਿਨ ਉਹ ਪੈਸਾ ਗਿਆ ਕਿੱਥੇ? ਕੀ ਲੱਗ ਰਿਹਾ ਪਾਰਟੀਆਂ ਜਿਹੜੀ ਦੂਜੀਆਂ ਪਾਰਟੀਆਂ ਨੇ ਉਹ ਸਾਰਾ ਪੈਸਾ ਹੜੱਪ ਲਿਆ, ਖਾ ਲਿਆ? ਕੀ ਲੱਗ ਰਿਹਾ ਮੋਦੀ ਸਰਕਾਰ ਉਹਦੀ ਵੀ ਹੁਣ ਵਿਜੀਲੈਂਸ ਜਾਂਚ ਕਰਾਉਣ ਦੇ ਆਦੇਸ਼ ਜਾਰੀ ਕਰ ਸਕਦੀ ਕਿਤੇ ਨਾ ਕਿਤੇ?
ਦੇਖੋ, ਕੱਲਾ ਵਿਜੀਲੈਂਸ ਦੇ ਆਦੇਸ਼ ਜਾਂਚ ਦੇ ਕਰਾਉਣਾ is not permanent ਹੱਲ, ਸੋਲੂਸ਼ਨ ਨਹੀਂ ਹੈਗਾ। ਬਟ ਉਹਦੇ ਨਾਲ ਇੱਕ ਕੰਨ ਤਾਂ ਹੋਣ ਲੋਕਾਂ ਨੂੰ ਵੀ ਅਸੀਂ ਖਾਧਾ ਤੇ ਸਾਨੂੰ ਵੀ ਕੱਲ੍ਹ ਨੂੰ ਟੰਗਿਆ ਜਾਊਗਾ। ਇਹਨਾਂ ਨੇ ਸਰਕਾਰ ਆਈ ਆ, ਆਉਂਦਿਆਂ ਆਉਂਦਿਆਂ ਬੜੇ ਐਕਸ਼ਨ ਦਿਖਾਏ, ਮੁੜ ਕੇ ਸਾਰਿਆਂ ਨਾਲ ਹੀ ਰਾਜ਼ੀਨਾਮੇ ਕਰ ਲਏ।
ਇਹ ਸਵਾਲ ਤਾਂ ਹਾਂ ਕਮਲ ਸਾਹਿਬ, ਉਹੀ ਗੱਲ ਹੈ ਨਾ। ਹਾਂ ਹਾਂ,
ਅੱਜ ਕਿੱਥੇ ਆ ਉਹ ਬੱਸਾਂ ਦਾ ਮੁੱਦਾ ਜਿਹੜਾ ਕਹਿੰਦੇ ਸੀ ਬੋਡੀਆਂ ਲਾਉਣੀਆਂ ਮੈਂ ਟੰਗ ਦੇਣਾ?
ਬਿਲਕੁਲ, ਬਾਡੀ ਲਾਣੀ, ਬਿਲਕੁਲ ਬਿਲਕੁਲ ਬਿਲਕੁਲ।
ਅੱਜ ਕਿੱਥੇ ਆ ਉਹ ਮੁੱਦਾ ਜਿਹੜੇ ਕਹਿੰਦੇ ਸੀ ਆਹ ਪਲਾਟ ਖਾ ਗਿਆ ਉਹਨੂੰ ਟੰਗ ਦੇਣਾ? ਮੁੜ ਕੇ ਸਾਰੇ ਸਮਝੌਤੇ ਕਰਕੇ ਆਰਾਮ ਨਾਲ ਬਹਿ ਗਏ, ਠੰਡੇ ਬਸਤੇ 'ਚ ਪਾਤੇ।
ਠੰਡੇ ਬਸਤੇ ਪੇ ਸਾਰਾ ਮੁੱਦਾ।
ਮੈਂ ਇਸ ਗੱਲ ਦੇ ਬੇਸ਼ੱਕ ਭਾਵੇਂ ਮੈਂ ਕਹਿੰਦਾ ਵੀ ਤੁਸੀਂ ਬੰਦਿਆਂ ਦੇ ਉੱਤੇ ਐਕਸ਼ਨ ਹੋਵੇ ਨਾ ਹੋਵੇ ਉਹ ਵੱਖਰੀ ਗੱਲ ਆ। ਇੱਕ ਤਾਂ ਤੁਹਾਡੇ ਜਿਹੜੇ ਬੰਦੇ ਖਾ ਗਏ ਆ ਉਹਨਾਂ ਨੂੰ ਕੰਨ ਹੋਣੇ ਚਾਹੀਦੇ ਆ, ਔਰ ਉਹਦੇ ਤੋਂ ਵੀ ਜ਼ਿਆਦਾ ਕੰਨ ਉਹਨਾਂ ਲੋਕਾਂ ਨੂੰ ਹੋਣੇ ਚਾਹੀਦੇ ਆ ਜਿਹੜੇ ਅੱਗੇ ਆਉਣੇ ਆ। ਉਹਨਾਂ ਨੂੰ ਪਤਾ ਹੋਵੇ ਵੀ ਜੇ ਅਸੀਂ ਪੈਸੇ ਨੂੰ ਦੁਰਵਰਤੋਂ ਕਰ ਲਈ, ਕੱਲ੍ਹ ਨੂੰ ਅਸੀਂ ਟੰਗੇ ਜਾਣਾ। ਸੋ ਫੰਡ ਹੁਣ ਸੈਂਟਰ ਤੋਂ ਇਹ ਚੀਕਾਂ ਮਾਰਦੇ ਆ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਆ ਕਿ ਸਾਡੇ ਇੰਨੇ ਪੈਸੇ ਆ, ਸੈਂਟਰ ਗੌਰਮੈਂਟ ਦੇ ਨਹੀਂ ਰਹੀ ਰੂਰਲ ਡਿਵੈਲਪਮੈਂਟ ਫੰਡ ਦੇ। ਦੇਣੇ ਕਿਉਂ ਆ? ਉਹ ਕਹਿੰਦੇ ਜੀ ਪਹਿਲਾਂ ਪਹਿਲਿਆਂ ਦਾ ਹਿਸਾਬ ਦੇ ਦਿਓ। ਪੈਸੇ ਤੁਹਾਡੇ ਆਉਂਦੇ ਆ ਰੂਰਲ ਸੜਕਾਂ ਵਾਸਤੇ, ਪੈਸੇ ਆਉਂਦੇ ਤੁਹਾਡੇ ਰੂਰਲ ਡਿਵੈਲਪਮੈਂਟ ਵਾਸਤੇ, ਵਰਤ ਕਿੱਥੇ ਦਿੰਨੇ ਤੁਸੀਂ? ਗੁਜਰਾਤ ਦੀਆਂ ਇਲੈਕਸ਼ਨਾਂ ਲਈ ਇਸ਼ਤਿਹਾਰ ਦੇ ਦਿੱਤੇ। ਤੁਸੀਂ ਪੰਜਾਬ ਦੇ ਵਿੱਚ ਤੁਸੀਂ ਕਹਿੰਦੇ ਸੀਗੇ ਕਿ ਇਹ ਆਹ ਕਰਦੇ ਆ, ਉਹ ਕਰਦੇ। ਅੱਜ ਹਰ ਖੰਭੇ ਦੇ ਦੋਹੀਂ ਦੋਹੀਂ ਪਾਸੇ ਆਮ ਆਦਮੀ ਪਾਰਟੀ ਦੇ ਐਡਵਰਟਾਈਜ਼ਮੈਂਟ ਦੇ ਪੋਸਟਰ ਲੱਗੇ ਹੋਏ ਆ, ਅਸੀਂ ਇੰਨੇ ਬੰਦੇ ਭ੍ਰਿਸ਼ਟਾਚਾਰ ਚ ਅੰਦਰ ਦੇ ਦਿੱਤੇ। ਕੀ ਅੱਜ ਭ੍ਰਿਸ਼ਟਾਚਾਰ ਮੁੱਕ ਗਿਆ? ਜਿਹੜਾ ਭ੍ਰਿਸ਼ਟਾਚਾਰ ਲੋਕ ਸਮਝਦੇ ਸੀਗੇ ਵੀ ਅੰਡਰ ਦਾ ਟੇਬਲ ਕਿਸੇ ਅਫਸਰ ਨੂੰ ਦੇ ਕੇ ਕੰਮ ਕਰਾਉਂਦੇ ਸੀ, ਅੱਜ ਸ਼ਰੇਆਮ ਉੱਤੇ ਹੀ ਅਗਲੇ ਪੈਸੇ ਫੜਦੇ ਆ। ਔਰ ਉਹ ਜਿਹੜਾ ਚੋਰੀ ਛੁਪੀ ਹੋਣ ਵਾਲਾ ਭ੍ਰਿਸ਼ਟਾਚਾਰ ਸੀ, ਅੱਜ ਉਹ ਇੰਨਾ ਵੱਧ ਗਿਆ। ਇਹਨਾਂ ਦੇ ਆਪਣੇ MLA, ਇਹਨਾਂ ਦੇ ਆਪਣੇ ਲੀਡਰ ਚੀਕਾਂ ਮਾਰੀ ਜਾਂਦੇ ਆ ਵੀ ਕੰਮ ਨਹੀਂ ਹੋ ਰਿਹਾ। ਇਹਨਾਂ ਦੇ ਰਾਜ ਦੇ ਵਿੱਚ ਮੈਂ ਕੀ ਅਫਸਰਾਂ ਦੇ ਨਾਂ ਲਵਾਂ ਜਾਂ ਕੀ ਉਹਨਾਂ ਦੇ ਅਹੁਦਿਆਂ ਦੇ ਨਾਂ ਲਵਾਂ, ਹਰ ਇੱਕ ਨੂੰ ਪਤਾ ਕਿ ਜਿਹੜਾ ਕੰਮ ਅੱਗੇ 2 ਰੁਪਈਏ 'ਚ ਹੁੰਦਾ ਸੀ, ਹੁਣ ਉਹ ਕੰਮ ਹੀ 1000 ਰੁਪਈਏ 'ਚ ਹੋਣ ਲੱਗ ਪਿਆ।
ਕਹਿਣ ਦਾ ਮਤਲਬ ਇਹ ਲੱਗਦਾ ਵੀ punjab ਸਰਕਾਰ ਨੇ ਕਿਹਾ ਸੀ, ਭਗਵੰਤ ਮਾਨ ਸਰਕਾਰ ਨੇ, ਵੀ punjab ਭ੍ਰਿਸ਼ਟਾ ਮੁਕਤ ਹੋ ਗਿਆ, ਕੀ ਇਹ ਸਿਰਫ ਦਿਖਾਵੇ ਇੰਪਲੀਮੈਂਟ ਹੋਇਆ ਕਿ ਦਿਖਾਵੇ ਵਾਸਤੇ ਗੱਲ ਹੀ ਕੀਤੀ ਗਈ ਹੈ?
ਨਹੀਂ, ਉਹਦੇ ਸਿਰਫ ਇਸ਼ਤਿਹਾਰ ਹੀ ਲੱਗੇ ਆ, ਨਾ ਤਾਂ ਕਿਤੋਂ ਭ੍ਰਿਸ਼ਟਾਚਾਰ ਮੁੱਕਿਆ, ਨਾ ਕਿਤੇ ਕੋਈ ਡਿਵੈਲਪਮੈਂਟ ਹੋਈ ਹੈ। ਸਿਰਫ ਕੂਚੀ ਵਾਲੀ ਸਰਕਾਰ ਹੈ, ਉੱਤੇ ਪੁਰਾਣੇ ਕੀਤੇ ਕੰਮਾਂ ਤੇ ਕੂਚੀ ਮਾਰ ਕੇ ਤੁਸੀਂ ਆਪਦੀ ਫੋਟੋ ਲਾ ਕੇ, ਤਾਂ ਲੋਕ ਕੋਈ ਪਾਗਲ ਨਹੀਂ ਹੈਗੇ, ਲੋਕਾਂ ਨੂੰ ਵੀ ਪਤਾ ਵੀ ਆਹ ਚੀਜ਼ ਕਿਹਨੇ ਬਣਾਈ ਹੈ ਤੇ ਕਿਹਨੇ ਨਾਂ ਲਿਖ ਦਿੱਤਾ। ਸੋ ਇਹ ਮੈਂ ਸਮਝਦਾ ਕਿ ਅੱਜ ਦਾ ਜਿਹੜਾ ਸਮਾਂ ਆ ਉਹ ਆਉਣ ਵਾਸਤੇ punjab ਦੇ ਭਵਿੱਖ ਨੂੰ ਸਿਰਜਣ ਲਈ ਇੱਕ ਬਹੁਤ ਹੀ ਮਹੱਤਵਪੂਰਨ ਚੋਣ ਆ। ਔਰ ਤੁਸੀਂ ਇੱਕ ਦੇਖੋ, ਇੱਕ ਬੰਦਾ ਜਿੱਤਿਆ ਹੋਇਆ MLA, ਉਸ ਪਾਰਟੀ ਦਾ MLA ਜਿਹਦੀ ਸਰਕਾਰ ਹੋਵੇ, ਤੇ ਅੱਜ ਉਹ ਬੰਦਾ ਚੋਣ ਦੁਬਾਰਾ ਲੜ ਰਿਹਾ ਭਾਜਪਾ 'ਚ ਸ਼ਾਮਲ ਹੋ ਕੇ। ਕੀ ਗੱਲ ਉਹਨੂੰ ਮਾੜੀ ਲੱਗਦੀ ਸੀ ਮਲਾਈ? ਉਹਨੂੰ ਸਰਕਾਰ ਦਾ MLA ਹੋਣਾ ਮਾੜਾ ਲੱਗਦਾ ਸੀ? ਕਿਉਂ ਆਇਆ ਉਹ? ਇਹਨੇ ਜੁਰਤ ਕੀਤੀ ਆ ਔਰ ਮੈਂ ਸਮਝਦਾ ਕਿ ਇਸ ਚੋਣ ਤੋਂ ਬਾਅਦ ਬਹੁਤ ਸਾਰੇ MLA ਜੁਰਤ ਕਰਨਗੇ। ਇਹ ਜਿਹੜਾ ਕਹਿੰਦੇ ਆ ਨਾ ਜੀ ਇੱਥੇ ਕਮਲ ਆਪਰੇਸ਼ਨ, ਫਲਾਨਾ ਲੋਟਸ ਆਪਰੇਸ਼ਨ, ਕਿਸੇ ਨੇ ਕੋਈ ਆਪਰੇਸ਼ਨ ਨਹੀਂ ਕਰਨਾ, ਇਹ ਆਪ ਹੀ ਉਹ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਕਿਸੇ ਪਿੰਡ 'ਚ ਕਹਿੰਦੇ ਕੁੜੀ ਕਹਿੰਦੀ, ਬੇਬੇ ਮੈਨੂੰ ਰਾਤ ਸੁਪਨਾ ਆਇਆ ਵੀ ਸਵੇਰ ਨੂੰ ਆਪਣੇ ਘਰ 'ਚੋਂ ਇੱਕ ਜੀ ਘਟ ਜਾਣਾ, ਤੇ ਪਤਾ ਲੱਗਿਆ ਕੁੜੀ ਘਰੋਂ ਭੱਜ ਗਈ। ਇਹ ਕਹੀ ਜਾਂਦੇ ਆ ਬੇਬੇ ਸਾਨੂੰ ਲੋਟਸ ਆਪਰੇਸ਼ਨ ਨੇ ਖਰੀਦ ਲੈਣਾ, ਤਾਂ ਆਪ ਭੱਜਣ ਨੂੰ ਫਿਰਦੇ ਆ। ਰੋਜ਼ ਖਬਰਾਂ ਆਉਂਦੀਆਂ ਜੀ ਇਹਨਾਂ ਦੇ 60, ਇਹਨਾਂ ਦੇ 68 ਵਿਕਣ ਨੂੰ ਫਿਰਦੇ ਆ ਜੀ, ਸਰਕਾਰ ਟੁੱਟਣ ਨੂੰ ਫਿਰਦੀ। ਆਹ ਜਿਹੜੀ ਚੋਣ ਆ ਇਹ punjab ਦੇ ਵਾਸਤੇ ਏਡੀ ਜ਼ਿਆਦਾ ਮਹੱਤਵਪੂਰਨ ਹੈ। ਇਹਨੇ punjab ਦੀ ਸਿਆਸਤ ਦਾ, punjab ਦੀ ਭਵਿੱਖ ਦਾ ਇੱਕ ਮੁੱਢ ਬੱਝਣਾ ਔਰ ਲੋਕਾਂ ਦੇ ਵਾਸਤੇ ਇੱਕ ਇਹ ਵੱਡੀ ਚੇਂਜ ਹੋਊਗੀ ਕਿ ਲੋਕ ਡਰਾਮਿਆਂ ਤੋਂ, ਲੋਕ ਚੁਟਕਲਿਆਂ ਤੋਂ ਲੋਕ ਬਾਹਰ ਨਿਕਲ ਕੇ ਇੱਕ ਐਕਸ਼ਨ ਵਾਲੀ ਸਰਕਾਰ ਭਾਜਪਾ, ਜਿਹਨੇ ਸੈਂਟਰ ਦੇ ਵਿੱਚ ਕੰਮ ਕੀਤਾ। ਦੋ ਵਾਰੀ ਕਿਸੇ ਦੀ ਸਰਕਾਰ ਰਹਿ ਜੇ ਤਾਂ ਤੁਹਾਨੂੰ ਵੀ ਪਤਾ ਇੰਨੀ ਐਂਟੀ ਇਨਕੰਬੈਂਸੀ ਹੋ ਜਾਂਦੀ ਆ, ਲੋਕ ਤੀਜੀ ਵਾਰੀ ਕਹਿੰਦੇ ਇਹਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਇੱਕ ਵੀ ਕੋਈ ਭ੍ਰਿਸ਼ਟਾਚਾਰ ਦਾ ਇਲਜ਼ਾਮ ਮੋਦੀ ਸਾਹਿਬ ਤੇ ਜਾਂ ਉਹਨਾਂ ਦੀ ਸਰਕਾਰ ਤੇ ਲੱਗਿਆ ਹੁੰਦਾ ਤਾਂ ਅੱਜ ਤੀਜੀ ਵਾਰੀ ਸਰਕਾਰ ਨਹੀਂ ਬਣਦੀ। ਜੇ ਸੈਂਟਰ 'ਚ ਤੀਜੀ ਵਾਰੀ ਸਰਕਾਰ ਬਣੀ ਹੈ ਤਾਂ ਉਹਦੇ ਪਿੱਛੇ ਇਹੀ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਇੱਕ ਸਥਿਰਤਾ ਦਿੱਤੀ ਆ। ਭਾਰਤ ਦਾ ਨਾਂ ਜਿਹੜਾ ਹੈਗਾ ਉਹ ਅਸੀਂ ਥੱਲੇ ਬੈਠਿਆਂ ਨੂੰ ਮਹਿਸੂਸ ਹੋਵੇ ਨਾ ਹੋਵੇ, ਅੱਜ ਅਮਰੀਕਾ ਵਰਗਾ ਮੁਲਕ ਰੈੱਡ ਕਾਰਪੇਟ ਵਿਛਾ ਕੇ ਸਵਾਗਤ ਕਰ ਰਿਹਾ, ਅੱਜ ਅਫਰੀਕਾ ਦਾ ਰਾਸ਼ਟਰਪਤੀ ਮੋਦੀ ਸਾਹਿਬ ਦੇ ਗੋਡੀਂ ਹੱਥ ਲਾਉਂਦਾ। ਕੋਈ ਐਵੇਂ ਨਹੀਂ ਰਾਸ਼ਟਰਪਤੀ ਝੁਕਦਾ, ਗਾਂਹ ਵਾਲੇ ਦਾ ਕੰਮ ਦੇਖ ਕੇ, ਉਹਦਾ ਕੱਦ ਦੇਖ ਕੇ, ਉਹਦਾ ਔਰਾ ਦੇਖ ਕੇ ਝੁਕਦਾ। ਅੱਜ ਜੋ punjab ਦੇ ਹਾਲਾਤ ਹੈ, ਸਿਰਫ ਕਮੇਡੀ, ਸਿਰਫ ਕਮੇਡੀ, ਸਿਰਫ ਕਮੇਡੀ, ਚਾਹੇ ਵਿਧਾਨ ਸਭਾ ਦੇ ਅੰਦਰ ਚਾਹੇ ਕਿਸੇ ਵੀ ਸਟੇਜ ਤੋਂ। ਪੰਜਾਬੀ ਕਮੇਡੀ ਮੂਵੀਆਂ ਪਸੰਦ ਕਰਦੇ ਆ, ਪਰ ਉਹਦੇ ਵਿੱਚ ਵੀ ਉਹ ਕਹਿੰਦੇ ਆ ਕਿ ਸਟੋਰੀ ਕੀ ਸੀ ਇਹਦੀ।
ਸੋ ਇੱਥੇ ਸਟੋਰੀ ਕੀ ਚੱਲ ਰਹੀ ਹੈ, ਕਿਰਦਾਰ ਕਿੱਦਾਂ ਦੇ ਨਿਭਾਏ ਜਾ ਰਹੇ ਆ, ਇਹ ਐਸ ਇਲੈਕਸ਼ਨ ਨੇ ਸਿਰਜਣਾ। ਔਰ ਮੈਂ ਜਲੰਧਰ ਦੇ ਵੈਸਟ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਸਾਰਾ punjab, ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ, ਚਾਹੇ ਬੇਰੁਜ਼ਗਾਰੀ ਦਾ ਮੁੱਦਾ ਹੋਵੇ, ਚਾਹੇ ਭ੍ਰਿਸ਼ਟਾਚਾਰ ਦਾ ਮੁੱਦਾ ਹੋਵੇ, ਚਾਹੇ ਤੁਹਾਡੇ ਡਿਵੈਲਪਮੈਂਟ ਦਾ ਮੁੱਦਾ ਹੋਵੇ, ਅੱਜ ਤੁਹਾਡੇ ਵੱਲ ਦੇਖ ਰਿਹਾ। ਤੁਸੀਂ ਬਦਲਾਅ ਲੈ ਕੇ ਆਉਣਾ। ਜਿਹੜਾ ਬਦਲਾਅ ਤੁਸੀਂ 92 ਦਾ ਲਿਆਂਦਾ ਸੀ, ਉਹਦੇ ਇੱਕ ਇੱਕ ਕਰਕੇ ਪੱਤੇ ਕਿਰਨੇ ਸ਼ੁਰੂ ਹੋ ਗਏ ਆ, ਜਿਹਦਾ ਪਹਿਲਾ ਜਿਹੜਾ ਆ ਉਦਾਹਰਣ ਸੀਤਲ ਅੰਗੁਰਾਲ ਆ। ਸੋ ਇਹ ਭਵਿੱਖ punjab ਦਾ ਤੁਸੀਂ ਕਿੱਧਰ ਨੂੰ ਲਿਜਾਣਾ, ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਅਪੀਲ ਕਰੂੰਗਾ ਲੋਕਾਂ ਨੂੰ ਕਿ ਆਓ ਆਪਾਂ punjab ਦੇ ਚੰਗੇ ਭਵਿੱਖ ਲਈ, ਆਪਣੇ ਬੱਚਿਆਂ ਨੂੰ ਨਸ਼ਾ ਮੁਕਤ ਕਰਨ ਲਈ, ਆਪਣੇ ਜਲੰਧਰ ਦੀ ਡਿਵੈਲਪਮੈਂਟ ਵਾਸਤੇ, ਭ੍ਰਿਸ਼ਟਾਚਾਰੀ ਨੂੰ ਨੱਥ ਪਾਉਣ ਲਈ ਔਰ ਇਹ ਜਿਹੜੇ ਡਰਾਮੇ ਚੱਲ ਰਹੇ ਆ, ਕਮੇਡੀ ਚੱਲ ਰਹੀ ਆ, ਇਸ ਸਰਕਸ ਨੂੰ ਬੰਦ ਕਰਨ ਲਈ ਇੱਕ ਠੋਸ ਰਾਜਨੀਤਿਕ ਪਹੁੰਚ ਜੇ ਅਪਣਾਉਣੀ ਆ ਤਾਂ ਆਪਾਂ ਭਾਜਪਾ ਨੂੰ, ਕਮਲ ਦੇ ਫੁੱਲ ਨੂੰ, ਸੀਤਲ ਅੰਗੁਰਾਲ ਨੂੰ, ਮੋਦੀ ਸਾਹਿਬ ਨੂੰ ਮਜ਼ਬੂਤ ਕਰੀਏ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹ ਸਨ BJP punjab ਦੇ ਸੈਕਟਰੀ ਤੇ ਮੋਗੇ ਤੋਂ ਐਕਸ ਐਮਐਲਏ Harjot Kamal ਜੀ। ਬਿਲਕੁਲ ਜਿੱਥੇ ਵਿਰੋਧੀਆਂ ਨੇ ਉੱਪਰ ਸਿੱਧੇ ਵਾਰ ਕੀਤੇ ਆ ਤੇ ਉੱਥੇ ਹੀ ਮੋਦੀ ਸਰਕਾਰ ਦੀ ਨੀਤੀਆਂ ਕਰਕੇ ਜਿਹੜਾ Sheetal Angural ਨੇ ਆਪ ਪਾਰਟੀ ਛੱਡ ਕੇ ਜਦੋਂ BJP join ਕੀਤਾ, ਬਿਲਕੁਲ ਮੋਦੀ ਸਰਕਾਰ ਨੇ ਸਨਮਾਨ ਪੂਰਾ ਦੇ ਕੇ ਲੁਧਿਆਣਾ ਵੈਸਟ ਦੀ ਸੀਟ ਤੋਂ ਉਹਨਾਂ ਨੂੰ ਨਵਾਜਿਆ, ਉਮੀਦਵਾਰ ਆਪਣਾ BJP ਦਾ ਨਵਾਜਿਆ। ਇਸ ਦੇ ਨਾਲ ਹੀ ਇਸ ਇਲਾਕੇ ਦੀ ਜਿੱਦਾਂ Harjot Kamal ਦੀ ਗੱਲ ਕਰੀਏ, ਨਸ਼ੇ ਦਾ ਮੁੱਦਾ ਲੈ ਕੇ ਇੱਕ ਉਹੀ ਨੌਜਵਾਨ ਸੀ Sheetal Angural, ਜਿਹਨੇ ਨਸ਼ਿਆਂ ਦੀ ਨੌਜਵਾਨੀ ਬਚਾਉਣ ਵਾਸਤੇ ਨਸ਼ਿਆਂ ਦੇ ਖਿਲਾਫ ਜੰਗ ਲੜ ਕੇ ਆਪਣੀ ਆਮ ਆਦਮੀ ਪਾਰਟੀ ਦਾ ਅਸਤੀਫਾ ਦੇ ਕੇ ਭਾਜਪਾ ਜੁਆਇਨ ਕੀਤੀ। ਤਾਂ ਬਿਲਕੁਲ ਅੱਜ ਨੌਜਵਾਨੀ ਨਸ਼ਾ ਬਚਾਉਣ ਵਾਸਤੇ Sheetal Angural ਜਲੰਧਰ ਵੈਸਟ ਦੇ ਆਮ ਜਿਹੜੇ ਨੌਜਵਾਨਾਂ ਦੇ ਪਹਿਲੀ ਪਸੰਦ ਬਣ ਗਏ ਤੇ ਹੁਣ ਸਮਾਂ ਦੱਸੂਗਾ ਜਲੰਧਰ ਵੈਸਟ ਜਿਹੜੇ ਲੋਕ ਹੈ ਉਹ Sheetal Angural ਨੂੰ ਕਿਸ ਤਰ੍ਹਾਂ ਦਾ ਆਪਣੀ ਮਤਦਾਨ ਦੇ ਕੇ ਉਹਨਾਂ ਨੂੰ ਵਿਜੇ ਬਣਾਉਂਦੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।